ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾ*ਉਂਕੇ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜੋ ਰਵਾਇਤੀ ਭ੍ਰਿਸ਼ਟ ਲੀਡਰਾਂ ਤੇ ਭ੍ਰਿਸ਼ਟ ਅਫਸਰਾਂ ਨੇ ਸਿੱਖ ਵਿਰੋਧੀ ਜਮਾਤਾਂ ਦੇ ਇਸ਼ਾਰੇ ਤੇ ਇੱਕ ਨਸਲ ਨੂੰ ਖਤਮ ਕਰਨ ਦਾ ਜੋ ਟੀਚਾ ਮਿੱਥਿਆ ਸੀ, ਉਸ ਦੇ ਤਹਿਤ ਜਥੇਦਾਰ ਸਾਹਿਬ ਨੂੰ ਕੋਹ ਕੋਹ ਕੇ ਅਣਮਨੁੱਖੀ ਤਸ਼ੱਦਦ ਕਰਕੇ ਸ਼ਹੀਦ ਕੀਤਾ। ਜਥੇਦਾਰ ਸਾਹਿਬ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦਿਆਂ ਆਪਣੇ ਸਰੀਰ ਤੇ ਹੰਢਾ ਲਿਆ। ਮੂੰਹ ਤੋਂ ਸੀ ਤੱਕ ਨਾ ਉਚਾਰੀ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਤੇ ਅੱਜ ਅਸੀਂ ਅਰਦਾਸ ਵੀ ਕਰਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ ਤੇ ਅਖੀਰ ਤੇ ਜਾ ਕੇ ਸ਼ਬਦ ਵਰਤੇ ਜਾਂਦੇ ਨੇ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਤੇ ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ, ਇਨਸਾਫ ਲਈ ਲੜਿਓ ਮੁਆਵਜ਼ੇ ਨਾ ਖਾਇਓ। ਜਿੰਨਾ ਚਿਰ ਇਨਸਾਫ ਨਹੀਂ ਮਿਲ ਜਾਂਦਾ ਇਸ ਜੰਗ ਨੂੰ ਜਾਰੀ ਰੱਖਣਾ ਹੈ। ਉਸੇ ਦੇ ਤਹਿਤ ਪਿਛਲੇ ਸਾਲ ਜਦ 30 ਜਨਵਰੀ ਨੂੰ ਆਰੰਭ ਕੀਤੀ ਪਿੰਡ ਕਾ*ਉਂਕੇ ਤੋਂ ਮਹਿੰਦੀਆਣਾ ਸਾਹਿਬ ਤੱਕ, ਅੱਜ ਦੂਸਰੀ ਹੈ। ਭਾਵੇਂ ਕਿ ਸਾਡੇ ਰੁਝੇਵਿਆਂ ਕਾਰਨ ਖਨੌਰੀ ਬਾਰਡਰ ਤੇ ਜਾਣਾ, ਬੰਦੀ ਸਿੰਘਾਂ ਲਈ ਲੋੜ ਅਨੁਸਾਰ ਸੇਵਾਵਾਂ ਕਰਨੀਆਂ, 400 ਫੁੱਟ ਤੇ ਬੈਠੇ ਹੋਏ ਗੁਰਜੀਤ ਸਿੰਘ ਧਰਨਾ ਦੇ ਰਹੇ ਨੇ ਬੇਅਦਬੀ ਕਾਂਡ ਗੁਰੂ ਗ੍ਰੰਥ ਸਾਹਿਬ ਜੀ ਦੇ ਇਨਸਾਫ ਲਈ। ਫਿਰ 5 ਸਾਲ ਤੋਂ 328 ਪਾਵਨ ਸਰੂਪ ਅਸੀਂ ਖੁਦ ਧਰਨਾ ਮਾਰੀ ਬੈਠੇ ਹਾਂ, ਨਾ ਸੁਣਵਾਈ ਹੁੰਦੀ ਨੂੰ ਭਾਵੇਂ ਚਾਰ ਚਫੇਰੇ ਅਸੀਂ ਜੂਝ ਰਹੇ ਹਾਂ, ਉਹਦੇ ਬਾਵਜੂਦ ਸਿੰਘਾਂ ਦਾ ਖਿਆਲ ਸੀ ਜਿਹੜੀ ਯਾਤਰਾ ਭਾਈ ਸਾਹਿਬ ਨੂੰ ਯਾਦ ਕਰਕੇ ਸ਼ੁਰੂ ਕੀਤੀ ਹੈ ਇਹਨੂੰ ਜਿਉਂ ਦਾ ਤਿਉਂ ਰੱਖਿਆ ਜਾਏ। ਇੱਕ ਦੋ ਦਿਨਾਂ ਦੇ ਅੰਦਰ ਇਹ ਵਿਚਾਰ ਸਾਹਮਣੇ ਆਉਂਦੇ ਨੇ ਤੇ ਸਾਡੇ ਸਤਿਕਾਰਯੋਗ ਮਾਤਾ ਜੀ ਮਨਜੀਤ ਕੌਰ, ਭਾਈ ਜਸਵਿੰਦਰ ਸਿੰਘ ਤੇ ਸਾਡੇ ਹਠੂਰ ਸਾਹਿਬ ਜਿਹੜੇ ਇਸ ਕੇਸ ਦੇ ਮੁੱਖ ਗਵਾਹ ਨੇ, ਹਾਂਜੀ ਭਾਈ ਦਰਸ਼ਨ ਸਿੰਘ ਜੀ, ਇਹਨਾਂ ਸਾਰਿਆਂ ਨੇ ਇਹ ਨਹੀਂ ਕਿਹਾ ਕਿ ਪਹਿਲਾਂ ਦੱਸਣਾ ਸੀ। ਕਹਿੰਦੇ ਹੁਕਮ ਹੈ ਜੈਸ ਬੌਸ, ਚਲੋ ਤੁਸੀਂ ਆ ਹੁਕਮ ਲਾਤਾ ਆ ਜਾਓ, ਬਸ ਤੁਸੀਂ ਹੁਣ ਰੁਕਿਓ ਨਾ, ਅਸੀਂ ਤਿਆਰ ਬੈਠੇ ਹਾਂ, ਭਾਵੇਂ ਰਾਤ 12 ਵਜੇ ਵੀ ਸੁਨੇਹਾ ਦਿਓ। ਤੇ ਸਫਲ ਵੀ ਉਹੀ ਹੁੰਦੇ ਨੇ। ਕਿਸੇ ਨੇ ਅੰਬੇਦਕਰ ਸਾਹਿਬ ਨੂੰ ਪੁੱਛਿਆ ਸੀ, ਰਾਤ 1 ਵੱਜ ਗਿਆ ਹੁਣ ਕੀ ਪੜ੍ਹਦੇ, ਸੌਂ ਜਾ। ਉਹ ਕਹਿੰਦਾ ਜਦ ਤੱਕ ਮੇਰੀ ਕੌਮ ਨਹੀਂ ਜਾਗਦੀ ਕਿਵੇਂ ਸੌਵਾਂ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨਾਂ ਬਾਬਤ ਸੁਨੇਹਾ ਮਿਲਦਾ ਹੈ, ਕਹਿੰਦੇ ਕਦੇ ਕਮਰ ਕੱਸਾ ਢਿੱਲਾ ਨਹੀਂ ਹੋਇਆ। ਸ਼ੇਰੇ ਪੰਜਾਬ ਤਿਆਰ ਹੀ ਰਹਿੰਦਾ ਸੀ 24 ਘੰਟੇ, ਘੋੜਾ ਵੀ ਤੇ ਸਾਥੀ ਵੀ। ਇਹ ਨਹੀਂ ਸੀ ਹੁੰਦਾ ਵੀ ਕਿੰਨੇ ਵਜੇ ਜਾਣਾ ਹੈ, ਤਿਆਰੀ ਪੂਰੀ ਮੁਕੰਮਲ ਹੁੰਦੀ ਸੀ। ਜੇ ਕਿਸੇ ਨੇ ਜਿਨਾਹ ਵਰਗਿਆਂ ਨੂੰ ਰਾਤ 12 ਵਜੇ ਕਾਲ ਕੀਤੀ ਲੰਡਨ ਤੋਂ, ਜਿਨਾਹ ਸਾਹਿਬ ਸੁੱਤੇ ਨਹੀਂ, ਕਹਿੰਦੇ ਜਿਹੜੇ ਸੌਂ ਜਾਣ ਫਿਰ ਹੱਕ ਨਹੀਂ ਲੈ ਸਕਦੇ, ਜਾਗਦੇ ਰਹਿਣਾ ਪੈਂਦਾ ਹੈ। ਇਸ ਲਈ ਸਾਡੇ ਸ਼ਹੀਦਾਂ ਨੇ ਜਾਗਦੇ ਰੱਖਣ ਲਈ ਆਹ ਜਿਹੜੀ ਸਾਨੂੰ ਹੁਕਮ ਕੀਤਾ ਸੀ, ਅਸੀਂ ਉਸੇ ਦੇ ਤਹਿਤ ਸੁਨੇਹਾ ਲਾਇਆ। ਪਿੰਡ ਡੇਹੜਕੇ ਵਾਲੇ, ਡੱਲੇ ਵਾਲੇ ਮਾਣੂਕੇ ਪਹੁੰਚੇ। ਇੱਥੋਂ ਦੀ ਸਾਰੀ ਟੀਮ, ਕੀ ਨਾਂ ਸੀ ਭਾਈ ਸਾਹਿਬ ਉਹਨਾਂ ਦਾ?
ਡਾਕਟਰ ਨਾਜ਼ਰ ਸਿੰਘ ਜੀ।
ਡਾਕਟਰ ਨਾਜ਼ਰ ਸਿੰਘ ਜੀ,
ਪ੍ਰਧਾਨ ਜੀ ਦਾ ਕੀ ਨਾਮ? ਪ੍ਰਧਾਨ ਸਾਹਿਬ ਦਰਸ਼ਨ ਸਿੰਘ ਜੀ।
ਪ੍ਰਧਾਨ ਦਰਸ਼ਨ ਸਿੰਘ ਜੀ, ਸਾਰੀ ਟੀਮ ਸਾਡੇ ਅੱਜ ਜੀ ਆਇਆਂ ਆਖਣ ਆਈ ਉਸ ਕਾਫਲੇ ਨੂੰ। ਤੇ ਮੈਂ ਅਰਦਾਸ ਕਰਦਾ ਮਾਣੂਕੇ ਵਾਲਿਓ, ਤੁਸੀਂ ਭਾਈ ਕਾਉਂਕੇ ਦੇ ਵਾਰਸ ਹੋਣ ਦਾ ਸਬੂਤ ਦਿੱਤਾ। ਤੁਹਾਡੇ ਲਈ ਅਰਦਾਸ ਕਰਦੇ ਆ। ਤੇ ਭੈਣ ਹਰਜੀਤ ਕੌਰ ਜਿਹੜੀ ਡੇੜਕੇ ਵਿਆਹੀ ਹੋਈ ਹੈ, ਉਹਨੇ ਵੀ ਭਾਈ ਕਾਉਂਕੇ ਦੇ ਘਰ ਦੇ ਜੀ ਹੋਣ ਦਾ ਸਬੂਤ ਦਿੱਤਾ, ਸਾਡੇ ਨਾਲ ਉੱਥੋਂ ਚੱਲ ਕੇ ਆਏ। ਅਸੀਂ ਅਰਦਾਸ ਕਰਦੇ ਤੁਹਾਡੀ ਚੜ੍ਹਦੀ ਕਲਾ ਵਾਸਤੇ। ਦੂਸਰੇ ਪਾਸੇ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਜਦੋਂ ਤੁਹਾਡੀ ਮਾਨ ਸਰਕਾਰ ਬਣੀ ਨਹੀਂ ਸੀ ਤੇ ਤੁਸੀਂ ਆਖਦੇ ਸੀ ਪੰਜਾਬ ਦੇ ਉੱਤੇ ਤਸ਼ੱਦਦ ਹੋਇਆ, ਇਹਦਾ ਹਿਸਾਬ ਕਿਤਾਬ ਹੋਊ। ਤੇ ਅੱਜ ਮਾਨ ਸਾਹਿਬ ਸਰਕਾਰ ਤੁਹਾਡੀ, 96 MLA ਤੁਹਾਡੇ ਨੇ, ਪੰਚ ਸਰਪੰਚ ਤੁਹਾਡੇ ਨੇ, ਪੰਚਾਇਤਾਂ ਤੋਂ ਮਤੇ ਪਵਾਓ ਔਰ 1977 ਤੋਂ ਲੈ ਕੇ ਦੀ ਚਰਚਾ ਵਿਧਾਨ ਸਭਾ 'ਚ ਸ਼ੁਰੂ ਕਰਾਓ, ਇਹਦੇ 'ਚ ਕਿਹੜੇ ਭ੍ਰਿਸ਼ਟ ਅਫਸਰ ਸੀ ਤੇ ਕਿਹੜੇ ਭ੍ਰਿਸ਼ਟ ਲੀਡਰ ਸਨ ਜਿਨ੍ਹਾਂ ਨੇ ਨਜਾਇਜ਼ ਸਿੱਖ ਨੌਜਵਾਨ ਚੁੱਕੇ, ਉਹਨਾਂ ਤੇ ਝੂਠੇ ਪਰਚੇ ਕੀਤੇ, ਨਕਲੀ ਮੁਕਾਬਲੇ ਬਣਾ ਕੇ ਮਾਵਾਂ ਦੇ ਪੁੱਤ ਕੋਹ ਕੋਹ ਕੇ ਮਾਰ ਛੱਡੇ। ਅੱਜ ਉਹਨਾਂ ਨੂੰ ਨੰਗਾ ਕਰੋ, ਦਿਓ ਸਜ਼ਾਵਾਂ ਉਹਨਾਂ ਨੂੰ ਔਰ ਉਹਨਾਂ ਵਾਸਤੇ ਵੱਖਰਾ ਕਮਿਸ਼ਨ ਸਥਾਪਿਤ ਕਰੋ। ਉਹ ਅਦਾਲਤ ਹੋਵੇ ਜਿਹੜੀ ਉਹਨਾਂ ਕੇਸਾਂ ਨੂੰ ਲਮਕਾਉਣ ਦੀ ਬਜਾਏ ਤੁਰੰਤ ਉਹਨਾਂ ਦੇ ਫੈਸਲੇ ਕਰੇ। ਤੁਹਾਡੇ ਹੱਥ 'ਚ ਸਭ ਕੁਝ ਹੈ, ਕਰਦੇ ਹੋ, ਤੇ ਜੇ ਨਹੀਂ ਕਰੋਗੇ ਤੇ ਫਿਰ ਅਸੀਂ ਇਹ ਸਮਝਾਂਗੇ ਇੱਕ ਕਤਲ ਕਰਨ ਵਾਲੀਆਂ ਸਰਕਾਰਾਂ ਸਨ, ਪਰ ਅੱਜ ਵਾਲੀ ਨੇ ਉਹਦੇ ਤੇ ਕੁਝ ਵੀ ਨਾ ਕਰਕੇ ਉਹਦੀ ਹਾਂ 'ਚ ਹਾਂ ਮਿਲਾ ਦਿੱਤੀ ਹੈ। ਪੰਜਾਬ ਸਭ ਦਾ ਹੋਇਆ, ਪਰ ਪੰਜਾਬ ਦਾ ਅਜੇ ਤੱਕ ਕੋਈ ਨਾ ਹੋਇਆ। ਫਿਰ ਅਸੀਂ ਇਹ ਸੋਚਾਂਗੇ। ਔਰ ਇਹ ਵੀ ਸੁਨੇਹਾ ਹੈ ਨੌਜਵਾਨਾਂ ਨੂੰ ਇਸ ਯਾਤਰਾ ਦੇ ਰਾਹੀਂ, ਨੌਜਵਾਨੋ ਆਪਣਾ ਰੋਲ ਮਾਡਲ ਜਥੇਦਾਰ ਗੁਰਦੇਵ ਸਿੰਘ ਵਾਰਸ ਸ਼ਹੀਦ ਭਾਈ ਮਨੀ ਸਿੰਘ, ਖਾਲਸਾ ਮੇਰੋ ਰੂਪ ਹੈ ਖਾਸ, ਸਾਹਿਬਜ਼ਾਦੇ ਅਜੀਤ ਸਿੰਘ, ਉਹਨਾਂ ਨੂੰ ਰੋਲ ਮਾਡਲ ਬਣਾਓਗੇ ਤੇ ਜਥੇਦਾਰ ਹੋਵੋਗੇ, ਨਹੀਂ ਬਣਾਓਗੇ ਤੇ ਦੁਨੀਆ ਤੇ ਨਚਾਰ ਹੋਵੋਗੇ। ਇਹ ਤੁਹਾਡੀ ਮਰਜ਼ੀ ਹੈ। ਅੰਮ੍ਰਿਤ ਛਕ ਕੇ ਜਥੇਦਾਰ ਹੋਵੋਗੇ ਤੇ ਨਸ਼ਿਆਂ ਤੋਂ ਬਚ ਜਾਓਗੇ, ਨਹੀਂ ਤਾਂ ਨਸ਼ੇੜੀ ਬਣਾ ਕੇ ਅੱਜ ਵੀ ਨਸਲਕੁਸ਼ੀ, ਗੈਂਗਵਾਰ, ਨਸ਼ਾ, ਅਪਰਾਧੀ ਮਾਮਲੇ ਸਿਰ ਤੇ ਚੜ੍ਹ ਕੇ ਬੋਲ ਰਹੇ ਨੇ, ਕਤਲ ਅੱਜ ਵੀ ਹੋ ਰਹੇ ਨੇ। ਉਦੋਂ ਤਰੀਕਾ ਹੋਰ ਸੀ, ਅੱਜ ਹੋਰ ਫੜ ਲਿਆ ਪੰਜਾਬ ਦੇ ਪੁੱਤਾਂ ਨੂੰ ਮਾਰਨ ਦਾ। ਤੇ ਕਿਤੇ ਏਜੰਟਾਂ ਦੇ ਰਾਹੀਂ ਉਹਨਾਂ ਨੂੰ ਵਿਦੇਸ਼ ਦਾ ਝਾਂਸਾ ਦਿੱਤਾ ਜਾਂਦਾ ਹੈ। ਜੇ ਦਿੱਲੀ ਦਾ ਕਾਕਾ 40 ਲੱਖ ਲਾ ਕੇ ਪੰਜਾਬ 'ਚ ਮੰਤਰੀ ਬਣ ਸਕਦਾ ਹੈ, ਤੇ ਪੰਜਾਬ ਦੇ ਕਾਕੇ ਨੂੰ ਏਜੰਟ ਦੇ ਰਾਹੀਂ 40 ਲੱਖ ਖਰਚ ਕੇ ਅਮਰੀਕਾ 'ਚ ਲੇਬਰ ਕਿਉਂ ਬਣਾਇਆ ਜਾ ਰਿਹਾ? ਇਹ ਪਲਾਨ ਬਣਾਇਆ ਜਾ ਰਿਹਾ। ਔਰ ਇਹ ਗੱਲਾਂ ਮੈਂ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਸਾਂ, ਰੱਬ ਕਰੇ ਝੂਠੀਆਂ ਹੋਣ, ਪਰ ਪਤਾ ਨਹੀਂ ਉਹ ਸੱਚੀਆਂ ਹੋ ਰਹੀਆਂ। ਅੱਜ ਤੋਂ 8 ਸਾਲ ਪਹਿਲਾਂ ਕਿਹਾ ਸੀ ਸਮਾਂ ਆਊਗਾ, ਇੱਧਰ ਵਾਲੇ 40 ਲੱਖ ਲੈ ਕੇ ਚੜਾ ਦੇਣਗੇ, ਏਜੰਟ ਪੈਸਾ ਖਾ ਜਾਣਗੇ, ਉਧਰ ਵਾਲੇ ਜਹਾਜ਼ 'ਚ ਚਾੜ ਕੇ ਵਾਪਸ ਘੱਲਣਗੇ, ਇਹਨਾਂ ਉਤਰਨ ਨਹੀਂ ਦੇਣਾ, ਜਵਾਬ ਮਿਲੂਗਾ ਸਮੁੰਦਰ 'ਚ ਸੁੱਟ ਕੇ ਮਾਰ ਦਿਓ, ਹੈ ਤਾਂ ਪੰਜਾਬ ਦੇ ਹੀ। ਉਹ ਹਾਲਾਤ ਅੱਜ ਬਣ ਗਏ ਜੀ, ਉਧਰੋਂ ਸੁੱਟ ਰਹੇ ਨੇ, ਇੱਧਰ ਉਤਰਨ ਨਹੀਂ ਦੇਣਾ, ਕਿਉਂਕਿ ਇੱਥੇ ਉਹ ਵੀ ਬੰਦੇ ਬੈਠੇ ਨੇ ਜਿਨ੍ਹਾਂ ਨੇ ਲੈਟਰ ਪੈਡ ਦਿੱਤੇ ਸੀ ਵੀ ਮੇਰੀ ਚਿੱਠੀ ਤੇ ਤੁਸੀਂ ਉੱਥੇ ਪੱਕੇ ਹੋ ਜਾਓਗੇ। ਹੁਣ ਉਹ ਚਿੱਠੀਆਂ ਵੀ ਉੱਥੇ ਕੰਮ ਨਹੀਂ ਆ ਰਹੀਆਂ, ਉਹ ਪੈਸੇ ਵੀ ਗਏ, ਜਵਾਨੀ ਵੀ ਗਈ। ਇਹਦਾ ਮਤਲਬ ਇਹ ਸਾਰਾ ਕੁਝ ਪਲਾਨ ਸੀ। ਅੱਜ ਸਾਡੇ ਨੌਜਵਾਨਾਂ ਨੂੰ ਬੜੀ ਸੁਹਿਰਦਤਾ ਸੋਚ ਕੇ ਆਪਣੀ ਬੜੀ ਬਰੀਕੀ ਨਾਲ ਕੰਮ ਕਰਨ ਦੀ ਜ਼ਰੂਰਤ ਹੈ। ਇਹਨਾਂ ਦੇ ਰਾਹੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਣ ਲਈ ਪ੍ਰੇਰਨਾ ਕਰਦੇ, ਭਾਈ ਪਤਿਤ ਪੁਣੇ ਤੋਂ ਬਚੋ, ਨਸ਼ੇ ਤੋਂ ਬਚੋ, ਤਾਂ ਕਿ ਆਉਣ ਵਾਲੇ ਸਮੇਂ 'ਚ ਭ੍ਰਿਸ਼ਟ ਅਫਸਰ ਤੇ ਭ੍ਰਿਸ਼ਟ ਸਰਕਾਰਾਂ ਨਾ ਹੋਣ, ਸਾਡੇ ਆਫੀਸਰ ਵੀ ਇਮਾਨਦਾਰ ਹੋਣ ਤੇ ਸਾਡੇ ਆਗੂ ਵੀ ਇਮਾਨਦਾਰ ਹੋਣ। ਉਹ ਤਾਂ ਹੋਣਗੇ ਜਦੋਂ ਤੁਸੀਂ ਲੱਭਣ ਦੀ ਬਜਾਏ ਖੁਦ ਕਦਮ ਪੁੱਟਣ ਦਾ ਆਪਣੇ ਅੰਦਰ ਇੱਕ ਜਜ਼ਬਾ ਪੈਦਾ ਕਰੋਗੇ। ਗੁਰੂ ਕਿਰਪਾ ਕਰੇ। ਅਰਦਾਸ ਕਰਦਾ ਮਾਣੂਕੇ ਵਾਲਿਓ, ਤੁਹਾਡੀ ਚੜ੍ਹਦੀ ਕਲਾ ਹੋਵੇ, ਜਿਉਂਦੇ ਵਸਦੇ ਰਹੋ। ਤੇ ਜਿਹੜਾ ਅਗਲੇ ਸਾਲ ਨੂੰ ਮਾਰਚ ਹੋਊ, ਯਾਤਰਾ ਨਿਕਲੇਗੀ, ਉਹ ਤੁਸੀਂ ਕੱਢਣੀ ਆ, ਮੈਂ ਤੁਹਾਡਾ ਸੇਵਾਦਾਰ ਹਾਂ। ਅੱਜ ਤੇ ਤੁਸੀਂ ਕਹਿ ਦਿੱਤਾ ਭਾਈ ਵਡਾਲਾ ਲੈ ਕੇ ਆ ਰਿਹਾ ਤੇ ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ, ਪਰ ਮਜ਼ਾ ਇਸ ਗੱਲ 'ਚ ਹੈ, ਅਗਲੀ ਵਾਰ ਤੁਸੀਂ ਸੁਨੇਹਾ ਲਾਓ, ਭਾਈ ਸਾਹਿਬ ਤਿਆਰੀਆਂ ਮੁਕੰਮਲ ਨੇ, ਆਪਣੀ ਤਰੀਕ ਖਾਲੀ ਰੱਖ ਕੇ ਉੱਥੇ ਸਮੇਂ ਨਾਲ ਪਹੁੰਚ ਜਾਇਓ। ਉਹ ਮੈਂ ਧਿਰ ਬਣ ਕੇ ਨਹੀਂ, ਮੈਂ ਸਾਥੀ ਬਣ ਕੇ ਤੁਹਾਡਾ ਆਵਾਂ, ਨਾ ਕਿ ਮੈਂ ਧਿਰ ਬਣ ਕੇ ਤੁਹਾਨੂੰ ਸਾਥੀ ਬਣਾ ਕੇ ਲੈ ਕੇ ਜਾਵਾਂ। ਇਹ ਮਾਹੌਲ ਤੁਸੀਂ ਮੇਰੇ ਬਜ਼ੁਰਗਾਂ ਨੇ, ਵੱਡੇ ਭਰਾਵਾਂ ਨੇ ਆਉਣ ਵਾਲੇ ਸਮੇਂ 'ਚ ਦੇਣਾ ਹੋਊ। ਤੇ ਅੱਜ ਉਹ ਵੀ ਬਜ਼ੁਰਗ ਮਿਲੇ ਜਿਨ੍ਹਾਂ ਨੇ ਜਥੇਦਾਰ ਜੀ ਨਾਲ ਅੰਮ੍ਰਿਤ ਛਕਿਆ, ਉਹ ਵੀ ਮਿਲੇ ਦਰਸ਼ਨ ਸਿੰਘ ਜੀ ਹਠੂਰ ਵਰਗੇ, ਲੰਮਾ ਸਮਾਂ ਲੜਾਈ ਲੜੀ, ਅੱਗੇ ਵੀ ਲੜ ਰਹੇ ਨੇ। ਉਹ ਵੀ ਮਿਲੇ ਜਿਨ੍ਹਾਂ ਨੇ ਨਾਲ ਤਸ਼ੱਦਦ ਵੀ ਝੱਲੇ। ਤੇ ਗੁਰੂ ਕਿਰਪਾ ਕਰੇ ਜਿਉਂਦੇ ਰਹੋਗੇ, ਲੜਾਈਆਂ ਵੀ ਲੜੀਆਂ ਜਾਂਦੀਆਂ ਨੇ। ਇਸ ਲਈ ਅਸੀਂ ਕਾਨੂੰਨਨ ਤੌਰ ਤੇ ਹੱਕ ਮੰਗਦੇ ਹਾਂ ਤੇ ਸਰਕਾਰ ਦਾ ਦੇਣਾ ਫਰਜ਼ ਬਣਦਾ ਹੈ, ਨਹੀਂ ਤਾਂ ਸਰਕਾਰ ਮੰਨ ਲੈ, ਉਹ ਸਰਕਾਰ ਸਰਕਾਰ ਨਹੀਂ ਜਿਸ ਸਰਕਾਰ ਦੇ ਹੁੰਦਿਆਂ ਤਸ਼ੱਦਦ ਹੋਇਆ ਸੀ, ਬੰਦ ਹੋਣ ਦੀ ਬਜਾਏ ਉਲਟਾ ਹੋਰ ਸ਼ੁਰੂ ਹੋ ਗਿਆ। ਇਹ ਜ਼ਿੰਮੇਵਾਰੀ ਸਰਕਾਰ ਸਿਰ ਹੋਊ। ਤੁਹਾਨੂੰ ਸਾਰਿਆਂ ਨੂੰ ਜੀਓ ਆਇਆਂ। ਮਹਿੰਦੀਆਣਾ ਸਾਹਿਬ ਜਾ ਕੇ ਅਰਦਾਸ ਕੀਤੀ ਜਾਣੀ ਹੈ। ਬੇਅੰਤ ਭੁੱਲਾਂ ਦੀ ਖਿਮਾ। ਕਲਗੀਧਰ ਦੇ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇੱਥੇ ਪ੍ਰਧਾਨ ਜੀ, ਇੱਥੇ ਠੀਕ ਹੈ, ਜਾਣਾ ਗੁਰਦੁਆਰਾ ਸਾਹਿਬ ਦੇ ਨੇੜੇ ਚੱਲ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਸਾਫ ਯਾਤਰਾ ਜੋ ਕੌਂਕੇ ਨਗਰ ਤੋਂ ਅਰਦਾਸ ਕਰਕੇ ਆਰੰਭ ਹੋਈ ਸੀ, ਜਿਸ ਦਾ ਮੁੱਖ ਮਕਸਦ ਭਾਈ ਗੁਰਦੇਵ ਸਿੰਘ ਜੀ ਕੌਂਕੇ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ, ਰਵਾਇਤੀ ਭ੍ਰਿਸ਼ਟ ਲੀਡਰਾਂ, ਭ੍ਰਿਸ਼ਟ ਅਫਸਰਾਂ ਨਸਲ ਤੇ ਫਸਲ ਸਿੱਖਾਂ ਦੀ ਨਸਲ ਕੁਸ਼ੀ ਤਹਿਤ ਅਣਮਨੁੱਖੀ ਤਸ਼ੱਦਦ ਕਰਕੇ ਕੋਹ ਕੋਹ ਕੇ ਕਤਲ ਕੀਤਾ, ਜਿਨ੍ਹਾਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਦੂਸਰੀ ਯਾਤਰਾ ਸੀ। ਸਿੱਖ ਸਦਭਾਵਨਾ ਦਲ ਦੇ ਸੇਵਾਦਾਰਾਂ ਵੱਲੋਂ, ਸ਼ੇਰੇ ਪੰਜਾਬ ਦਲ ਵੱਲੋਂ ਭਾਈ ਦਰਸ਼ਨ ਸਿੰਘ ਜੀ ਹਠੂਰ ਜਿਹੜੇ ਉਹਨਾਂ ਦੇ ਮੁੱਖ ਗਵਾਹ, ਮਾਤਾ ਜੀ ਮਨਜੀਤ ਕੌਰ, ਭਾਈ ਜਸਵਿੰਦਰ ਸਿੰਘ, ਇਹਨਾਂ ਸਾਰੇ ਵੀਰਾਂ ਨੇ ਰਲ ਮਿਲ ਕਰਕੇ ਉਪਰਾਲਾ ਪਿਛਲੇ ਸਾਲ ਵੀ ਕੀਤਾ, ਇਸ ਸਾਲ ਵੀ। ਔਰ ਰਸਤੇ ਦੇ ਵਿੱਚ ਜਿਹੜੇ ਦੇਹੜਕਾ ਪਿੰਡ, ਡੱਲਾ ਨਗਰ, ਮਾਣੂਕੇ ਆਏ, ਉਹਨਾਂ ਸਾਰਿਆਂ ਨੇ ਗੁਰੂ ਘਰਾਂ ਦੀਆਂ ਕਮੇਟੀਆਂ, ਪੰਚਾਇਤਾਂ ਨੇ ਸਹਿਯੋਗ ਬਖਸ਼ਿਆ। ਉਹ ਜਿਹੜੀ ਯਾਤਰਾ ਸਵੇਰੇ ਆਰੰਭ ਹੋਈ ਸੀ, ਮਹਿੰਦਿਆਣਾ ਸਾਹਿਬ ਆ ਕੇ ਸੰਪੰਨ ਹੋਈ। ਅਰਦਾਸ ਕੀਤੀ ਜਾਵੇਗੀ ਸੰਪੂਰਨਤਾ ਦੀ। ਪਿਛਲੀ ਵਾਰ ਵੀ ਇੱਥੋਂ ਦੇ ਪ੍ਰਬੰਧਕ ਤੇ ਮਹਾਪੁਰਸ਼ਾਂ ਨੇ ਬਹੁਤ ਸਹਿਯੋਗ ਕੀਤਾ ਸੀਗਾ। ਇਹ ਦੂਸਰੀ ਵਾਰੀ ਇਹ ਯਾਤਰਾ ਲੈ ਕੇ ਆਏ ਆ ਤੇ ਇਸ ਯਾਤਰਾ ਦੇ ਰਾਹੀਂ ਅਸੀਂ ਮੈਸੇਜ ਵੀ ਦੇ ਰਹੇ ਹਾਂ ਨੌਜਵਾਨ ਬੱਚਿਆਂ ਨੂੰ, ਅੰਮ੍ਰਿਤ ਛਕੋ, ਸਿੰਘ ਸਜੋ, ਬਾਣੀ ਬਾਣੇ ਦੇ ਧਾਰਨੀ ਹੋਵੋ। 40 ਲੱਖ ਲਾ ਕੇ ਅਮਰੀਕਾ ਲੇਬਰ ਕਰਨ ਦੀ ਬਜਾਏ 40 ਲੱਖ ਲਾ ਕੇ ਪੰਜਾਬ ਦੇ ਵਾਰਸ ਹੋਣ ਦਾ ਸਬੂਤ ਦਿਓ। ਨਸ਼ਿਆਂ ਤੋਂ ਬਚ ਕੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਗੱਲ ਕਰੋ ਔਰ ਆਪਣੇ ਖਰਚਿਆਂ ਨੂੰ ਸੀਮਤ ਕਰਕੇ ਮਹਿੰਗਾਈ ਦੀ ਖੱਡ ਚੋਂ ਨਿਕਲਣ ਦਾ ਯਤਨ ਕਰੋ। ਆਪਣੇ ਖਰਚਿਆਂ ਨੂੰ ਸੀਮਤ ਕਰਕੇ ਪੰਜਾਬ ਸਿਰ ਚੜ੍ਹੇ ਹੋਏ ਕਰਜ਼ੇ ਨੂੰ ਲਾਹੁਣ ਦੀ ਗੱਲ ਕਰੋ। ਪੰਥ ਤੇ ਪੰਜਾਬ ਜਿਉਂਦੇ ਨੇ, ਆਪਾਂ ਜਿਉਂਦੇ ਆ, ਸਾਡੇ ਅਸੀਂ ਵਾਰਸ ਖਵਾਉਣ ਵਾਲੇ ਆ। ਨਾਲ ਨਾਲ ਪੰਜਾਬ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਜੇ ਵਾਕਈ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਦੀ ਸਰਕਾਰ ਤੇ ਸਰਕਾਰ ਦਾ ਪੰਜਾਬ ਹੈ, ਤੇ ਫਿਰ 1977 ਤੋਂ ਲੈ ਕੇ ਹੁਣ ਤੱਕ ਜੋ ਭ੍ਰਿਸ਼ਟ ਸਿਸਟਮ ਨੇ ਸਿੱਖਾਂ ਦੇ ਨਾਲ ਕੀਤਾ ਹੈ, ਉਹਦੇ ਲਈ ਵੱਖਰੀ ਅਦਾਲਤ ਸਥਾਪਿਤ ਕਰਕੇ ਉਹਦਾ ਸਾਰਾ ਜਿਹੜਾ ਸੱਚ ਹੈ ਉਹ ਸਾਹਮਣੇ ਲਿਆਂਦਾ ਜਾਏ, ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਭਵਿੱਖ ਵਿੱਚ ਕੋਈ ਭ੍ਰਿਸ਼ਟ ਅਫਸਰ ਕਿਸੇ ਨੌਜਵਾਨ ਤੇ ਨਜਾਇਜ਼ ਕਬਜ਼ਾ ਕਰਕੇ, ਨਕਲੀ ਮੁਕਾਬਲਾ ਕਰਕੇ ਉਹਨੂੰ ਮਾਰ ਨਾ ਸਕੇ, ਉਹਦਾ ਕਤਲ ਨਾ ਕਰ ਸਕੇ। ਮਾਵਾਂ ਦੇ ਪੁੱਤ ਬਚਾਉਣੇ ਚਾਹੁੰਦੇ ਹੋ ਤੇ ਭਾਈ ਫਿਰ ਸੁਹਿਰਦ ਹੋਵੋ, ਨਹੀਂ ਤਾਂ ਅਗਲੇ ਜਾਂ ਤਾਂ ਅੱਤਵਾਦੀ ਕਹਿ ਕੇ ਮਾਰਦੇ ਨੇ ਜਾਂ ਗੈਂਗਵਾਰ ਵਿੱਚ ਲਿਆ ਕੇ ਖਤਮ ਕਰ ਦਿੰਦੇ ਨੇ। ਉੱਥੋਂ ਵੀ ਬਚ ਗਿਆ ਤੇ ਨਸ਼ੇ ਨਾਲ ਮਾਰ ਦਿੰਦੇ ਨੇ। ਜੇ ਨਸ਼ੇ ਤੋਂ ਬਚ ਗਿਆ ਤੇ ਫਿਰ ਉਹ ਅਮਰੀਕਾ ਦਾ ਜਹਾਜ਼ ਚਾੜ੍ਹ ਕੇ ਸਮੁੰਦਰ 'ਚ ਡੋਬ ਦਿੰਦੇ ਨੇ ਏਜੰਟਾਂ ਦੇ ਰਾਹੀਂ।
ਉੱਥੋਂ ਵੀ ਬਚ ਗਿਆ ਤੇ ਫਿਰ ਉਹਦੇ ਹੋਰ ਵਸੀਲੇ ਨੇ ਜਿੱਥੇ ਨਸਲ ਤੇ ਫਸਲ ਵੀ ਖਤਰੇ 'ਚ ਪਈ ਨਜ਼ਰ ਆਉਂਦੀ। ਇਸ ਲਈ ਇਸ ਯਾਤਰਾ ਦੇ ਰਾਹੀਂ ਅਸੀਂ ਜਿੱਥੇ ਜਥੇਦਾਰ ਸਾਹਿਬ ਨੂੰ ਯਾਦ ਕਰਦੇ ਹਾਂ, ਉੱਥੇ ਅਰਦਾਸ ਕਰਦੇ ਹਾਂ, ਵਾਹਿਗੁਰੂ ਭਾਈ ਗੁਰਦੇਵ ਸਿੰਘ ਕਾ*ਉਂਕੇ ਵਰਗੇ ਵਾਰਸ ਪੰਥ ਨੂੰ ਮੁੜ ਦੇਈ ਤੇ ਪੰਥ ਦੇ ਵਾਰਸ ਰੋਲ ਮਾਡਲ ਨੱਚਣ ਗਾਉਣ ਵਾਲਿਆਂ ਨੂੰ ਬਣਾਉਣ ਦੀ ਬਜਾਏ ਭਾਈ ਮਨੀ ਸਿੰਘ ਜੀ, ਉਹਨਾਂ ਦੇ ਵਾਰਸ ਭਾਈ ਗੁਰਦੇਵ ਸਿੰਘ ਕਾ*ਉਂਕੇ ਸਾਹਿਬਜ਼ਾਦੇ ਸ਼ਹੀਦ, ਉਹਨਾਂ ਬਾਬਾ ਅਜੀਤ ਸਿੰਘ ਵਰਗਿਆਂ ਨੂੰ ਬਣਾਇਓ ਤੇ ਸਾਡੀਆਂ ਭੈਣਾਂ ਮਾਤਾਵਾਂ ਆਪਣਾ ਰੋਲ ਮਾਡਲ ਉਹਨਾਂ ਮਾਤਾਵਾਂ ਨੂੰ ਬਣਾਇਓ ਜਿਨ੍ਹਾਂ ਦੀਆਂ ਇੱਥੇ ਤਸਵੀਰਾਂ ਬਣੀਆਂ ਹੋਈਆਂ, ਜਿਨ੍ਹਾਂ ਦੇ ਧਰਮ ਲਈ ਬੱਚਿਆਂ ਦੇ ਟੁਕੜੇ ਕਰਾ ਕੇ ਗਲਾਂ 'ਚ ਹਾਰ ਪਵਾ ਲਏ, ਝੋਲੀਆਂ 'ਚ ਟੁਕੜੇ ਪਵਾ ਲਏ, ਬੱਚੇ ਕੁਰਬਾਨ ਕੀਤੇ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ। ਬੋਲੋ ਜੀ। ਸ਼ਬਦ ਵਰਤਦੇ ਅਰਦਾਸ ਦੇ ਅੰਦਰ ਤੇ ਇੱਥੇ ਉਹਨਾਂ ਭੈਣਾਂ ਮਾਤਾਵਾਂ ਦੀਆਂ ਤਸਵੀਰਾਂ ਬਣੀਆਂ ਹੋਈਆਂ ਨੇ ਜਿਨ੍ਹਾਂ ਬੱਚਿਆਂ ਦੇ ਟੁਕੜੇ ਕਰਾ ਕੇ ਝੋਲੀਆਂ 'ਚ ਪਵਾਏ ਪਰ ਧਰਮ ਨਹੀਂ ਛੱਡਿਆ। ਇਸ ਲਈ ਉੱਥੇ ਵੀ ਬੇਨਤੀ ਕਰਦਾ ਕਿ ਸਾਡੀਆਂ ਮਾਤਾਵਾਂ ਭੈਣਾਂ ਆਪਣਾ ਰੋਲ ਮਾਡਲ ਅੱਧ ਨੰਗੀਆਂ ਨੱਚਣ ਵਾਲੀਆਂ ਬੀਬੀਆਂ ਨੂੰ ਬਣਾਉਣ ਦੀ ਬਜਾਏ ਇਹਨਾਂ ਮਾਤਾਵਾਂ ਦਾ ਖਿਆਲ ਕਰਿਓ ਜਿਨ੍ਹਾਂ ਨੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾ ਕੇ ਨਿਭਾਉਣ ਦੀ ਇੱਕ ਪ੍ਰੇਰਣਾ ਦਿੱਤੀ ਹੈ। ਗੁਰੂ ਕਿਰਪਾ ਕਰੇ, ਸਤਿਗੁਰੂ ਸਭ ਦੀਆਂ ਹਾਜ਼ਰੀਆਂ ਲਾਉਣ। ਤੇ ਸਿੱਖ ਸਦਭਾਵਨਾ ਦਲ ਤੋਂ ਭਾਈ ਗੁਰਬਚਨ ਸਿੰਘ ਪੰਜਾਬ ਪ੍ਰਧਾਨ, ਸਮੁੱਚੀ ਟੀਮ, ਸ਼ੇਰੇ ਪੰਜਾਬ ਦਲ ਤੋਂ ਭਾਈ ਲਾਭ ਸਿੰਘ ਹੋਣੀ, ਗੁਰੂ ਜਗਮਿੰਦਰ ਸਿੰਘ ਹੋਣੀ, ਜਿੰਨੇ ਵੀ ਤੁਸੀਂ ਸਾਰੇ ਆਏ ਹੋ, ਭਾਈ ਮਹਿਤਾਬ ਸਿੰਘ ਹੋਣੀ ਵੀਰ, ਜਿਨ੍ਹਾਂ ਦੇ ਪੋਤਰੇ ਭਾਈ ਅਵਤਾਰ ਸਿੰਘ ਮੋਢੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਹੋਂਦ ਚ ਲਿਆਂਦੀ, ਤੇ ਮੈਂ ਸਾਰਿਆਂ ਦੇ ਨਾਂ ਲੈਣ ਲੱਗਾਂਗਾ ਤੇ ਔਖਾ ਹੋਊ, ਇਸ ਲਈ ਮੈਂ ਅਰਦਾਸ ਜ਼ਰੂਰ ਸਾਰਿਆਂ ਦੀ ਕਰੂੰ। ਜਿੰਨੇ ਇੱਕ ਇੱਕ ਕਦਮ ਤੁਸੀਂ ਚੱਲ ਕੇ ਆਏ ਹੋ, ਸਾਰਿਆਂ ਨੂੰ ਜੀਓ ਆਇਆਂ। ਤਨ ਮਨ ਧਨ ਕਰਕੇ ਕੀਤੀ ਸੇਵਾ ਸਤਿਗੁਰ ਤੁਹਾਡੀ ਸਫਲ ਬਣਾਉਣ।